ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਕਰੋ ਚੈੱਕ ਤੁਸੀਂ ਤੜਕੇ ਦਾ ਵਿਊ, ਬੱਦਲ ਵੇਖੋ ਕਿੱਡੇ ਘੈਂਟ ਆਉਂਦੇ। ਹਲੇ ਚਾਹ ਚੂਹ ਪੀਣੀ ਮੁੰਡਿਆਂ ਨੇ। ਤੜਕੇ ਸ਼ਾਟ ਲੈਣ ਲੱਗੇ ਇੱਕ ਵਲੌਗ ਦਾ। ਬੱਦਲ ਦੇ ਬੜੇ ਘੈਂਟ ਆਉਂਦੇ ਆ, ਇੱਕ ਸ਼ਾਟ ਲੈ ਲਈਏ ਇੱਕ। ਤੇ ਅੱਜ ਇੱਧਰ ਕੱਢਾਂਗੇ ਆਪਾਂ ਗੁੜ। ਖਲੋਤੇ ਆਪਣੇ ਟਰੈਕਟਰ ਪਾਉਣੇ ਤੇਲ ਤੂਲ ਇਹਨਾਂ ਸਾਰਿਆਂ ਜੀ, ਟੈਂਕੀਆਂ ਖਤਮ ਹੋਈਆਂ ਤੇ ਇਹਨਾਂ ਦੀਆਂ। ਤੇ ਵੇਖੋ ਆਪਾਂ ਵੇਲਣਾ ਲੱਗਾ ਆਪਣੇ ਇੱਧਰ, ਤੇ ਕੱਢਾਂਗੇ ਗੁੜ ਅੱਜ ਫੇਰ। ਉਹ ਇੱਕ ਪਾਤਰੇ ਗੰਨੇ ਰੱਖੇ ਆ ਲਿਆ ਕੇ, ਪਿਆ ਕੜਾਇਆ। ਚੈੱਕ ਕਰੋ ਤੁਸੀਂ ਵੇਲਣਾ। ਵਿਖਾਉਂਦੇ ਤੁਹਾਨੂੰ ਅੱਜ ਗੁੜ ਕੱਢਦੇ ਵੀ। ਤੜਕੇ ਦਾ ਵਿਊ ਚੈੱਕ ਕਰੋ ਤੁਸੀਂ, ਮਾਰਦਾ ਸ਼ਾਂਤੀ ਪੂਰੀ। ਹਾਂਜੀ, ਤੇ ਕਰ ਲਿਆ ਆਪਾਂ ਟਰੈਕਟਰ ਸਟਾਰਟ ਸਾਰੇ। ਹੁਣ ਚੱਲਦੇ ਆਪਾਂ ਮਾਰਨ ਕਿਰਾਇਆ। ਪੈ ਗਏ ਸਾਰੇ ਸੀਟਾਂ। ਉਹ ਵੀ ਖੜਦੇ ਪਹਿਲਾਂ, ਪੈਲੀ ਵਾਹੁਣ ਵਾਲੀ ਪਹਿਲਾਂ ਉਹ ਖੜਦੇ ਆ। ਤੇ ਇੱਧਰ ਚੱਲਣ ਡਿਆ ਵੇਲਣਾ, ਰੋਹ ਕੱਢਣ ਦਾ। ਪਹਿਲੀ ਪੱਤ ਵੇਹਨੇ ਪਾਤੀ ਕਿ ਨਹੀਂ, ਪੱਤ ਦਿੱਤੀ ਆ ਪਾ ਪਹਿਲੀ। ਦੇਖੋ ਕੱਢਣ ਦਾ ਰੋਹ। ਅੱਜ ਗੁੜ ਬਣੂਗਾ ਅੱਜ? ਬਾਅਦ ਚੋਂ ਪੀਨੇ, ਚਾਹ ਪੀਤੀ ਹੋਈ ਆ। ਤੇ ਆਪਾਂ ਮਾਰਦੇ ਕਿਰਾਇਆ ਪਹਿਲਾਂ ਜਾ ਕੇ। ਲੱਗ ਪਏ ਆਪਾਂ ਮਾਰਨ ਕਿਰਾਇਆ। ਇੱਧਰ ਲੱਗੇ ਦੋਵੇਂ ਟਰੈਕਟਰ। 605 ਬੈਕ ਤੇ ਆ ਹਲੇ, ਪਹਿਲਾਂ ਪੈਲੀ ਵਾਹੁਣੀ, ਫਿਰ ਆਪਾਂ ਆਹ ਲੈ ਆਏ। ਉਹ ਵੀ ਲਿਆਉਂਦੇ ਆ ਜਦੋਂ ਪੈਲੀ ਵਾਹ ਗਈ। ਹਲੇ ਪਿੰਡੋਂ ਆਉਂਦਾ ਆ, ਤਦ ਕਰਕੇ ਡਰਾਈਵਰ ਹਲੇ ਥੋੜੇ ਆ। ਤੇ ਉਹ ਬੈਕ ਤੇ ਆ, ਹੁਣ ਬਾਅਦ ਚੋਂ ਲੈ ਕੇ ਆਉਂਦੇ ਜਦੋਂ ਆ ਵਗ ਗਿਆ। ਲੱਗੇ ਜਾਂਦੇ ਆ ਮਾਰਨ ਕਿਰਾਇਆ। ਇੱਕ ਵਾਹ ਵਾਹ ਕੇ ਫੇਰ ਚਾਹੀਦੀ ਆ ਤੜਕੇ ਦੀ, ਫੇਰ ਵਾਹੁੰਦੇ ਆ ਇੱਕ ਵਾਰੀ। ਨਾਰਮਲ ਜੀ ਚੱਲੀ ਜਾਂਦਾ।
ਇੱਧਰ ਤੇਜੀ ਬਾਈ। ਤੇ ਨਿਕਲ ਗਈ ਆਪਣੀ ਪਹਿਲੀ ਪੱਤ ਗੁੜ ਦੀ। ਪਹਿਲੀ ਹੈ ਨਾ ਹਲੇ?
ਇਹ ਲਾਓ ਖੁਰਪੀ।
ਗਰਮ ਗਰਮ ਗੁੜ। ਕਾਹਦੇ ਨਾਲ?
ਖੁਰਪੀ। ਗੋਡੀ ਚਲ। ਇੱਧਰ।
ਦੀ ਰੇ ਗੋਡੀ।
ਹੱਥ ਬਚਾ ਕੇ ਇਧਰ ਥੱਲੇ ਨਾ ਲਾ। ਰਾਜੂ, ਲੱਦ।
ਇੱਧਰ ਲੱਗੇ ਹੋਏ ਆ ਮਾਰਨ ਕਰਾਇਆ, ਉੱਧਰ ਚੱਲਣ ਡਿਆ ਗੁੜ ਪੈਕ ਤੇ। ਅੱਜ ਦਾ ਦਿਨ ਹੀ ਲੱਗੂਗਾ ਕਿ ਹੋਰ ਲਾਉਣੇ ਤੇਜ਼? ਰਹਿ ਗਿਆ ਥੋੜ੍ਹਾ ਹੀ ਕੰਮ। ਅੱਜ ਦਾ ਦਿਨ ਤੇ ਲੱਗੂਗਾ, ਪਰ ਕੱਲ੍ਹ ਵੇਖੋ ਹੁਣ ਕੰਪਿਊਟਰ ਕਰਾਏ ਦਾ ਹੀ ਰਹਿ ਜਾਣਾ ਕੰਮ ਬਾਅਦ ਚ। ਅੱਜ ਹਵਾ ਬੜੀ ਚੱਲੀ ਜਾਂਦੀ ਹੈ। ਦੋ ਉੱਧਰ ਲੱਗੇ, ਇਕੱਲਾ ਹੀ ਲੱਗਾ ਇੱਧਰ। ਇੱਧਰ ਵੇਖੋ ਕੀ ਲੱਛਣ ਕਰਦੇ। ਖਬੋਤਾ ਹੀ ਨਹੀਂ ਟਲਿਆ। ਕੀ ਤੇਰੇ 2 ਦਿਨ ਹੋਏ ਹਲੇ ਆਉਂਦਿਆਂ ਨੂੰ। ਓਏ ਤਾਰਾਂ ਟੁੱਟ ਜਾਣਾ ਈ। ਲੱਗੇ ਆਉਂਦੇ ਆ ਮੁੰਡੇ ਦੂਰੋਂ ਦੂਰ। ਬਸ ਅੱਜ ਦਾ ਦਿਨ ਹੀ ਲੱਗਣਾ ਵਾ ਵੱਧਰ ਹੁਣ ਤੇ। ਆਹ ਬੜਾ ਫਾਇਦਾ 755 ਦਾ, ਇੱਥੋਂ ਸਿੱਧੇ ਹੀ ਉੱਤੇ ਸੁੱਟ ਦਿੰਦਾ ਏ, ਇੱਥੋਂ ਹੀ ਚੁੱਕ ਦਿੰਦਾ ਵਾ।
475 ਦਾ ਜ਼ੋਰ ਚੈੱਕ ਕਰੋ ਤੁਸੀਂ, 18 ਸਵੀਆਂ ਫੁੱਲ ਛੱਡੀਆਂ।